ਉੱਥੇ ਗਏ ਬਈ ਪੰਜ ਸੱਤ ਜਾਣੇ, ਪਹਿਲੇ ਵੀਡੀਓ ਤਿਆਰ ਕਰੀ ਬੈਠੇ ਸੀ। ਦੀਪ ਦੇ ਮਗਰ ਪਏ ਤੇ ਮਗਰ ਵੀਡੀਓ ਬਣਾ ਲਈ, ਭੱਜ ਗਿਆ ਉਹ, ਭੱਜ ਗਿਆ ਉਹ। ਤੁਹਾਡਾ ਇੱਥੋਂ ਵਾਲਾ ਚੌਂਕ ਹੈ ਖਾਲੀ ਕਰਕੇ ਦੂਜੇ ਚੌਂਕ ਤੇ ਵਗ। ਇੱਥੋਂ ਦੀ ਮਸ਼ੀਨ ਲੰਘਾਉਣੀ ਅਸੀਂ, ਜੇ ਇੱਥੋਂ ਦੀ ਹੁਣ ਲੰਘਾਵਾਂਗੇ ਫਿਰ ਕਲੇਸ਼ ਖੜਾ ਹੋਊਗਾ। ਇਹੋ ਜਿਹੀਆਂ ਗੱਲਾਂ ਤੋਂ ਵੀ ਗੁਰੇਜ਼ ਕਰਿਓ, ਜੇ ਇਹੋ ਜਿਹੇ ਬੰਦੇ ਵੀ ਵੜਦੇ ਆ, ਆਪਦੇ ਬੰਦੇ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਲੜਨ ਵਾਲੇ ਤੁਹਾਡੇ ਕੋਲ ਰਹਿ ਕਿੰਨੇ ਗਏ ਆ? ਜਦੋਂ ਮਾਹੌਲ ਇੰਨਾ ਬਣ ਗਿਆ ਨਾ, ਰਾਤ ਨੂੰ ਦਾਰੂ ਪੀਤੀ ਬੰਦਿਆਂ ਦੀ, ਡਾਂਗਾਂ ਚੱਕੀਆਂ, ਉਹਨਾਂ ਦੇ ਕੋਲ 100-150 ਬੰਦਾ ਇੱਕ ਗੱਡੀ ਤੇ ਚੜ੍ਹ ਗਿਆ ਆ ਕੇ। ਤਾਂ ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਕੋਈ ਹੋਰ ਆ ਕੇ ਫਾਇਰ ਕਰ ਗਿਆ, ਜੋ ਸਾਡੇ ਉੱਤੇ ਗੱਡੀਆਂ ਨਹੀਂ ਚੜ੍ਹਦੇ ਆ ਕੇ ਬੰਦੇ। ਭਾਈ ਹਜੂਮ ਇੱਥੇ ਖੜਾ ਹੈ, ਡਾਂਗ ਨਾਲ ਕੇ ਮੇਰੇ ਦਾਲੇ ਹੋ, ਕੀ ਕਰੂਗਾ ਬਾਈ?
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੱਖੇ ਸਿਧਾਣੇ ਦੀ ਇੱਕ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੁਝ ਨੌਜਵਾਨ ਲੱਖੇ ਸਿਧਾਣੇ ਨੂੰ ਗੱਡੀ ਵਿੱਚ ਘੇਰਦੇ ਹੋਏ ਨਜ਼ਰ ਆਏ ਸੀ, ਜਿਸ ਦੇ ਕਿ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ। ਇਸ ਦੌਰਾਨ ਉੱਥੇ ਫਾਇਰਿੰਗ ਵੀ ਹੋਈ। ਉੱਥੇ ਤੁਹਾਨੂੰ ਦੱਸ ਦਈਏ ਕਿ ਲੱਖੇ ਸਿਧਾਣੇ ਨੇ ਉਸ ਗੱਲ ਤੇ ਵੱਡੇ ਖੁਲਾਸੇ ਕੀਤੇ ਨੇ ਕਿ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ, ਮੈਂ ਇੱਥੇ ਮੋਰਚੇ ਤੇ ਸੀ, ਮੈਨੂੰ ਫੋਨ ਆਇਆ ਕਿ ਪਾਤੜਾਂ ਦੇ ਵਿੱਚ ਕਿਸਾਨਾਂ ਦੀਆਂ ਕਰੇਨਾਂ ਪੁਲਿਸ ਨੇ ਘੇਰ ਲਈਆਂ ਹਨ ਅਤੇ ਉਸ ਨੂੰ ਪੁਲਿਸ ਸਟੇਸ਼ਨ ਲੈ ਕੇ ਜਾ ਰਹੇ ਹਨ। ਤੇ ਉੱਥੇ ਹੀ ਲੱਖਾ ਸਿਧਾਣਾ ਰਾਤ ਨੂੰ ਉੱਥੇ ਪਹੁੰਚਿਆ। ਲੱਖੇ ਸਿਧਾਣੇ ਨੇ ਦੱਸਿਆ ਕਿ ਉਹ ਲੋਕ ਸ਼ਰਾਬ ਨਾਲ ਡੱਕੇ ਹੋਏ ਸਨ, ਸਾਰਿਆਂ ਨੇ ਸ਼ਰਾਬ ਪੀਤੀ ਹੋਈ ਸੀ। ਪਹਿਲਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਹਿਲਾਂ ਤਾਂ ਵੀਡੀਓ ਬੰਦ ਕਰੋ, ਗੱਲ ਦੱਸੋ ਕੀ ਹੈ, ਫਿਰ ਵੀਡੀਓ ਬਣਾ ਲੈਣਾ। ਉਸ ਤੋਂ ਬਾਅਦ ਮਾਹੌਲ ਤਣਾਅਪੂਰਨ ਬਣ ਗਿਆ ਅਤੇ ਉਹ ਮੇਰੀ ਗੱਡੀ ਦੇ ਉੱਤੇ ਚੜ੍ਹਨ ਲੱਗੇ। ਉਸ ਦੇ ਚਲਦਿਆਂ ਹੀ ਸਾਡੇ ਬੰਦਿਆਂ ਨੇ ਫਾਇਰ ਕੀਤੇ ਅਤੇ ਉਹ ਸਾਈਡ ਤੇ ਹੋ ਗਏ। ਪਹਿਲੀ ਗੱਲ ਤਾਂ ਜੇ ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਉੱਥੇ ਤਾਂ ਹੀ ਗਿਆ। ਜੇਕਰ ਮੈਂ ਕਹਿ ਦਿੰਦਾ ਕਿ ਮੈਂ ਤਾਂ ਸ਼ੰਭੂ ਬਾਰਡਰ ਤੇ ਆਂ, ਫਿਰ ਕੀ ਹੁੰਦਾ? ਹੋਰ ਕੀ ਕੀ ਕਿਹਾ ਲੱਖੇ ਸਿਧਾਣੇ ਨੇ, ਆਓ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ ਕਿ ਕੁਝ ਲੋਕ ਲੱਖੇ ਨੂੰ ਬਦਨਾਮ ਕਰਨ ਦੇ ਲਈ ਅਜਿਹੀਆਂ ਸਾਜ਼ਿਸ਼ਾਂ ਘੜਦੇ ਨੇ? ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਉੱਥੇ ਗਏ ਬਈ ਪੰਜ ਸੱਤ ਜਾਣੇ, ਪਹਿਲੇ ਵੀਡੀਓ ਤਿਆਰ ਕਰੀ ਬੈਠੇ ਸੀ ਐ। ਜਿਵੇਂ ਦੀਪ ਦੇ ਨਹੀਂ ਮਗਰ ਪੈ ਗਏ ਉਦੋਂ, ਦੀਪ ਦੇ ਮਗਰ ਪਏ ਤੇ ਮਗਰ ਵੀਡੀਓ ਬਣਾ ਲਈ, ਭੱਜ ਗਿਆ ਉਹ, ਭੱਜ ਗਿਆ ਉਹ। ਪਹਿਲੇ ਵੀਡੀਓ ਤਿਆਰ ਤੇ ਮੈਂ ਤਾਕੀ ਖੋਲ੍ਹ ਕੇ ਉਤਰਿਆ। ਮੈਂ ਦੱਸੋ ਯਾਰ, ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇ ਮਸ਼ੀਨ ਆਪਾਂ ਇੱਥੇ ਮੰਗਾਉਣੀ ਹੈ ਤਾਂ ਆਪਾਂ ਇੱਥੇ ਬੈਠੇ ਰਹੋ, ਜੇ ਆਪਣੇ ਕੋਲ ਰਾਤ ਨੂੰ ਪੈਣ ਦਾ ਪ੍ਰਬੰਧ ਹੈਗਾ। ਨਹੀਂ, ਉਹ ਕਹਿੰਦੇ ਸੀ ਮਸ਼ੀਨ ਉੱਥੇ ਮਨਜੀਤ ਨਿਆਲ ਪਿੰਡ ਤੋਂ ਕਿਸਾਨ ਜਥੇਬੰਦੀ ਦਾ ਆਗੂ ਹੈ, ਉਹਦੇ ਘਰੇ ਅਸੀਂ ਮਸ਼ੀਨ ਪਹੁੰਚਾ ਦਿੰਦੇ ਹਾਂ। ਵੀ ਆਹ ਜਿਹੜਾ ਤੁਹਾਡਾ ਇੱਥੋਂ ਵਾਲਾ ਚੌਂਕ ਹੈ ਖਾਲੀ ਕਰਕੇ ਦੂਜੇ ਚੌਂਕ ਤੇ ਵਗ ਜਾਓ। ਇੱਥੋਂ ਦੀ ਮਸ਼ੀਨ ਲੰਘਾਉਣੀ ਅਸੀਂ, ਜੇ ਇੱਥੋਂ ਦੀ ਹੁਣ ਲੰਘਾਵਾਂਗੇ ਤਾਂ ਫਿਰ ਕਲੇਸ਼ ਖੜਾ ਹੋਊਗਾ। ਹੁਣ ਪਤਾ ਨਹੀਂ, ਮੈਂ ਸਮਝ ਨਹੀਂ ਰਿਹਾ ਵੀ ਕੌਣ ਉਹ ਲੋਕ ਨੇ, ਉਹ ਸਰਕਾਰ ਦੇ ਪਲਾਨ ਕੀਤੇ ਹੋਏ ਲੋਕ ਨੇ, ਜਾਂ ਕਈ ਵਾਰੀ ਊਂ ਹੀ ਮਸ਼ਹੂਰੀ ਲੈਣੀ ਹੁੰਦੀ ਹੈ ਵੀ ਫਲਾਣੇ ਬੰਦੇ ਨੂੰ ਘੇਰ ਲਿਆ ਜੀ, ਫਲਾਨਾ ਭਜਾ ਲਿਆ ਜੀ। ਦੀਪ ਦੇ ਮਗਰ ਕਿੰਨਾ ਚਿਰ ਪਏ ਰਹੇ ਉਦੋਂ, ਇਹ ਕੰਟੀਨਾ ਲੈ ਕੇ ਭੱਜ ਗਿਆ, ਮੋਟਰਸਾਈਕਲ ਲੈ ਕੇ ਭੱਜ ਗਿਆ, ਹੋਇਆ ਕਿ ਨਹੀਂ ਹੋਇਆ?
ਬਿਲਕੁਲ ਜੀ, ਸਹੀ ਹੈ, ਸੱਚ ਆ।
ਸੋ ਮੈਨੂੰ ਵੀ ਐਂ ਲੱਗਿਆ, ਮੈਂ ਯਾਰ ਜੇ ਬੰਦਿਆਂ ਨੇ ਉਹਨਾਂ ਨਾਲ ਗੱਲ ਕਰਨੀ ਹੁੰਦੀ ਤਾਂ ਬਹਿ ਕੇ ਗੱਲ ਕਰਦੇ ਯਾਰ, ਜਾਂ ਮੈਨੂੰ ਬਾਹਰ ਮੈਨੂੰ ਗੱਡੀ ਚੋਂ ਨਿਕਲ ਜਾਂਦਾ, ਬੰਦਾ ਖੜ ਕੇ ਗੱਲ ਕਰ ਲੈਂਦੇ। ਮੈਂ ਤਾਂ ਗੱਲ ਮੈਂ ਵਿੱਚ ਹੀ ਬੈਠਾ, ਪਹਿਲੀ ਵੀਡੀਓ ਸ਼ੁਰੂ ਕਰ ਲਈ। ਮੈਂ ਕਿਹਾ ਵੀ ਤੂੰ ਸੁਣਿਆ ਹੋਣਾ। ਮੈਂ ਕਿਹਾ ਬਾਈ ਵੀਡੀਓ ਨਾ ਬਣਾਓ ਯਾਰ, ਗੱਲ ਤਾਂ ਕਰ ਲਓ, ਗੱਲ ਕੀ ਹੈ। ਸੋ ਬਾਈ ਇਹੋ ਜਿਹੀਆਂ ਗੱਲਾਂ ਤੋਂ ਵੀ ਗੁਰੇਜ਼ ਕਰਿਓ। ਜੇ ਇਹੋ ਜਿਹੇ ਬੰਦੇ ਵੀ ਵੜਦੇ ਆ, ਆਪਦੇ ਬੰਦੇ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਲੜਨ ਵਾਲੇ ਤੁਹਾਡੇ ਕੋਲ ਰਹਿ ਕਿੰਨੇ ਗਏ ਆ?
ਫਾਇਰ ਦੀ ਗੱਲ ਕੀ ਹੋਈ ਹੈ ਕੱਲ?
ਫਾਇਰ ਦੀ ਵੀ ਸੁਣ ਲਓ ਬਾਈ। ਜਦੋਂ ਮਾਹੌਲ ਇੰਨਾ ਬਣ ਗਿਆ ਨਾ, ਰਾਤ ਨੂੰ ਦਾਰੂ ਪੀਤੀ ਬੰਦਿਆਂ ਦੀ, ਡਾਂਗਾਂ ਚੱਕੀਆਂ, ਉਹਨਾਂ ਦੇ ਕੋਲੇ 100 150 ਬੰਦਾ ਇੱਕ ਗੱਡੀ ਤੇ ਚੜ੍ਹ ਗਿਆ ਆ ਕੇ, ਤਾਂ ਫਿਰ ਉਹ ਸਿਕਿਉਰਿਟੀ ਨੇ ਫਾਇਰ ਕੀਤੇ ਆ, ਜੋ ਉੱਥੇ ਕਹਾਣੀ ਹੋਈ ਆ। ਹਾਂ ਹਾਂ, ਮੇਰੇ ਬੰਦੇ ਨਹੀਂ ਚਲਾਇਆ, ਮੈਂ ਕਦੋਂ ਕਹਿਣਾ? ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਕੋਈ ਹੋਰ ਆ ਕੇ ਫਾਇਰ ਕਰ ਗਿਆ। ਜਦੋਂ ਸਾਡੇ ਉੱਤੇ ਗੱਡੀਆਂ ਨਹੀਂ ਚੜ੍ਹਦੇ ਆ ਕੇ ਬੰਦੇ, ਹੁਣ ਇੰਨਾ ਬਾਈ ਹਜੂਮ ਇੱਥੇ ਖੜਾ, ਡਾਂਗਾਂ ਲੈ ਕੇ ਮੇਰੇ ਦਾਲੇ ਹੋ, ਕੀ ਕਰੂਗਾ ਬਾਈ ਬੰਦਾ, ਕਰੂ ਕੀ? ਫਿਰ ਯਾਰ ਮੈਨੂੰ ਦੱਸੋ, ਮੈਂ ਤਾਂ ਚੱਲ ਕੇ ਇੱਥੋਂ ਗਿਆ ਉੱਥੇ 2 ਘੰਟੇ ਕਿੰਨੀ ਵਾਰ ਇੱਥੇ ਬੈਠੇ, ਰਾਤ ਦਾ ਟਾਈਮ ਹੈ। ਮੈਂ ਕਿਹੜਾ ਉੱਥੇ ਆਪਦੀ ਖਾਤਰ, ਮੈਂ ਉਹਨਾਂ ਨੂੰ ਕਹਿੰਦਾ ਸੁਨੇਹਾ ਆਇਆ, ਮੈਂ ਤਾਂ ਗਿਆ ਵੀ ਬਾਈ ਆਹ ਮਸ਼ੀਨ ਘੇਰ ਲਈ। ਮੈਂ ਯਾਰ ਮੈਂ ਆ ਗਿਆ। ਜੇ ਮੈਂ ਕਹਿੰਦਾ ਮੈਂ ਬਾਈ ਸ਼ੰਭੂ ਬੈਠਾ, ਮੇਰੇ ਹੀ ਗਲ ਪੈਂਦੇ ਆ। ਸੋ ਇਸ ਕਰਕੇ ਸਾਰਾ ਮਾਹੌਲ ਇੰਨਾ ਤਣਾਅਪੂਰਨ ਸੀ ਉਸ ਵੇਲੇ, ਰਾਤ ਦਾ ਟਾਈਮ, ਦਾਰੂ ਹਰੇਕ ਦੀ ਪੀਤੀ, ਜਿਹਨੂੰ ਮੈਂ ਸਮਝਾਵਾਂ ਗਲ ਪਵੇ। ਇੱਥੇ ਮਾਝਾ ਜ਼ਿਆਦੇ ਆ, ਉੱਧਰ ਸਾਡੇ ਵਾਲੇ ਜ਼ਿਆਦੇ ਆ। ਤੁਸੀਂ ਜਿਹੜੇ ਘੱਟ ਪੀਂਦੇ ਹੋ, ਸਾਡੇ ਵਾਲੇ ਦਾ ਪੰਦਰ ਪਤਾ ਨਹੀਂ। ਸੋ ਇਸ ਕਰਕੇ ਤਾਂ ਮੈਂ ਤੁਹਾਨੂੰ ਕਹਿਣਾ ਬਾਈ, ਜਿਹੜਾ ਬੰਦਾ ਇੱਥੇ ਆਉਂਦਾ, ਸਾਡੇ ਵਖਰੇਵੇਂ ਹੋਣਗੇ, ਕੋਈ ਗੱਲ ਨਹੀਂ, ਮਗਰੋਂ ਨਹੀਂ ਇੱਥੇ ਜਾਣਗੇ। ਇਹ ਗੱਲ ਮੈਂ ਦਿੱਲੀ, ਤੁਸੀਂ ਦੇਖੋ ਯਾਰ, ਮੈਨੂੰ 26 ਜਨਵਰੀ ਨੂੰ ਸਟੇਜ ਤੋਂ ਗਦਾਰ ਲਾ ਲਿਆ ਵੀ ਲੱਖਾ ਤੇ ਦੀਪ ਗਦਾਰ ਆ, ਦੋਨਾਂ ਨੂੰ ਗਦਾਰ ਕਿਹਾ ਗਿਆ। ਮੇਰੇ ਮੂੰਹ ਦੇ ਵਿੱਚੋਂ ਸ਼ਬਦ ਸੁਣਿਆ ਤੁਸੀਂ ਹਾਲ ਤੱਕ ਮੈਂ ਕਿਸੇ ਆਗੂ ਦੇ ਖਿਲਾਫ, ਜਥੇਬੰਦੀ ਦੇ ਖਿਲਾਫ ਬੋਲਿਆ ਹੋਵਾਂ? ਫਿਰ ਮੈਂ ਇੱਕੋ ਹੀ ਗੱਲ ਜਾਣਦਾ, ਮੇਰੀ ਸੋਚ ਉਸ ਵੇਲੇ ਵੀ ਇਹੀ ਸੀ ਤੇ ਅੱਜ ਵੀ ਇਹੀ ਹੈ। ਉਦੋਂ ਹੀ ਮੈਨੂੰ ਇਹ ਲੱਗਦਾ ਵੀ ਮੈਂ ਜੇ ਪੰਜਾਬ ਹਾਰ ਗਿਆ, ਪੰਜਾਬ ਨੇ ਮੁੜ ਕੇ ਉੱਠਣਾ ਨਹੀਂ। ਅੱਜ ਵੀ ਮੈਂ ਸੋਚਦਾ ਵੀ ਜੇ ਪੰਜਾਬ ਦਾ ਇੱਥੇ ਨੁਕਸਾਨ ਹੋ ਗਿਆ ਨਾ, ਪੰਜਾਬ ਨੇ 5-10 ਸਾਲ ਮੁੜ ਕੇ ਉੱਠਣਾ ਨਹੀਂ, ਮਨੋਬਲ ਟੁੱਟ ਜਾਣਾ ਲੋਕਾਂ ਦਾ। ਤਾਂ ਮੈਂ ਸਾਰੀਆਂ ਗੱਲਾਂ, ਕਿਸੇ ਬੰਦੇ ਨੂੰ ਸਟੇਜ ਤੋਂ ਖੜ ਕੇ ਗਦਾਰ ਕਿਹਾ ਗਿਆ ਹੋਵੇ ਤੇ ਬੰਦਾ ਅੰਦਰ ਪੀ ਜੇ ਗੱਲ ਯਾਰ, ਤੁਸੀਂ ਇੰਨੇ ਖੜੇ, ਕਿਸੇ ਨੂੰ ਕਹਿਣ ਬੰਦਾ ਕਿੰਨਾ ਰਿਐਕਟ ਕਰਦਾ ਅੱਗੇ, ਗੁੱਸਾ ਹਰ ਬੰਦੇ ਨੂੰ ਆਉਂਦਾ ਨਾ।
ਜੀ ਲੰਗਰ ਵਾਲੇ।
ਪਰ ਮੈਂ ਇੱਕੋ ਕਹਿਣਾ ਕਿ ਇਹ ਲੜਾਈ ਬਈ ਪੰਜਾਬ ਦੇ ਸੰਦਰਭ ਚ ਆ, ਸਾਡੀ ਸੱਭਿਅਤਾ ਨੂੰ, ਵਿਰਾਸਤ ਨੂੰ ਬਚਾਉਣ ਦੀ ਲੜਾਈ ਆ। ਤੁਹਾਡੇ ਕੱਲੀਆਂ ਜ਼ਮੀਨਾਂ ਤੇ ਨਹੀਂ, ਤੁਹਾਡੀ ਬੋਲੀ ਤੇ, ਤੁਹਾਡੇ ਇਤਿਹਾਸ ਤੇ, ਤੁਹਾਡੇ ਪਾਣੀਆਂ ਤੇ, ਤੁਹਾਡੀ ਕੁੱਲ ਚੀਜ਼ ਤੇ ਹਮਲਾ ਹੈ।
ਬਾਹਰ ਖੜਕਾਇਆ, ਮੈਂ ਖੜਕਾਇਆ ਨਾ, ਖੋਲਿਆ ਨਹੀਂ। ਇੱਕ ਵਾਰ ਮੈਂ ਇਹਨੂੰ ਆਖਿਆ, ਮੈਂ ਸਰਸਾ ਸਾਹਿਬ ਇੱਥੇ ਖੜਨ ਦਾ ਫਾਇਦਾ ਨਹੀਂ, ਬਾਹਰ ਖੋਲਣ ਨਹੀਂ, ਤੁਰੇ ਆਓ। ਇਹੀ ਗੱਲ ਹੋਈ ਹੈ ਨਾ? ਇੱਥੇ ਆ ਕੇ ਸੋਨੂੰ ਮੈਂ ਬਾਈ ਕੀ ਕਿਹਾ ਵੀ ਜੇ ਤਾਂ ਬਹਿ ਜਾਓਗੇ ਤਾਂ ਆਪਾਂ ਇੱਥੇ ਬੈਠੇ ਆ ਨਾ। ਹਾਂ।
ਅਸੀਂ ਤਾਂ ਉੱਥੇ ਪਹਿਲੇ ਨੰਬਰ ਦਾ ਸਾਨੂੰ ਵੀ
ਅਸੀਂ ਵੀ ਖੁਲਾਇਆ ਬਾਈ ਗੇਟ, ਅਸੀਂ ਅੱਧਾ ਘੰਟਾ ਥੱਪੜ ਮਾਰੇ।
ਨਹੀਂ ਚੱਕਦੇ ਯਾਰ।
ਉਹ ਨਹੀਂ, ਅਸੀਂ ਅੱਧਾ ਘੰਟਾ ਥੱਪੜ ਮਾਰਿਆ।
ਇੱਕ ਮਿੰਟ ਸਰ,
ਇੱਕ ਮਿੰਟ, ਲੜਨ ਵਾਲਾ ਕੰਮ ਨਹੀਂ।
ਇੱਕ ਮਿੰਟ, ਇੱਕ ਮਿੰਟ।
ਜਦੋਂ ਬਾਈ ਅਸੀਂ ਗੇਟ ਖੁਲਾਇਆ, ਅਸੀਂ ਪੁੱਛਿਆ ਵੀ ਸਾਡੇ ਬੰਦੇ ਦਿਓ।
ਇਹ ਹੁਣ ਇੱਕ ਮਿੰਟ ਸੁਣ ਲਿਓ ਬਾਈ, ਸਾਰੇ ਧਿਆਨ ਨਾਲ ਸੁਣ ਲਿਓ ਯਾਰ। ਆਪਾਂ ਇੱਥੇ ਖੜੇ, ਇੱਕ ਮਿੰਟ ਸੁਣ ਲਾ। ਹਾਂ, ਹਾਂ, ਹਾਂ। ਜੇ ਤਾਂ ਆਪਣੇ ਕੋਲੇ ਇੱਥੇ ਬੈਠਣ ਦੀ ਸਮਰੱਥਾ ਹੈਗੀ ਆ, ਆਪਾਂ ਬਿਸਤਰੇ ਮੰਜੇ ਇੱਥੇ ਲਾ ਸਕਦੇ ਹਾਂ, ਟਰਾਲੀਆਂ 'ਚ ਬਿਸਤਰੇ ਲਾ ਬਹਿ ਜਾਓ, ਫਿਰ ਤਾਂ ਮਸ਼ੀਨ ਇੱਥੇ ਹੀ ਸੱਦਣਗੇ, ਤੜਕੇ ਲਿਆਉਣਗੇ। ਨਹੀਂ ਬਹਿ ਸਕਦੇ, ਉਹ ਹੁਣ ਇਹ ਗੱਲ ਕਹਿੰਦਾ ਡੀਐਸਪੀ ਵੀ ਮੈਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦਾ ਮਸ਼ੀਨ, ਤੁਸੀਂ ਆਹ ਮੋਰਚਾ ਜਿੱਥੇ ਚੌਂਕ 'ਚ ਲੈ ਜਾਓ। ਇਹ ਤੁਸੀਂ ਫੈਸਲਾ ਕਰ ਲਓ, ਸਾਰੇ ਖੜੇ ਹੋ ਕਿਵੇਂ
ਇਹੀ ਗੱਲ। ਇੱਕ ਮਿੰਟ।
ਫਿਰ ਬੈਠੋ।
ਇੱਕ ਮਿੰਟ ਬਾਈ।
ਬੈਠੇ ਉੱਥੇ ਬੈਠੇ, ਉੱਥੇ ਬੈਠਾਂਗੇ ਬਾਈ।
ਗੱਲ
ਬੈਠਦੇ ਹਾਂ ਬਾਈ, ਸਾਡੀ ਗੱਲ ਸੁਣ ਲਓ। ਅਸੀਂ ਉੱਥੇ ਘੰਟਾ ਖੱਜਲ ਖਵਾਰ ਹੋਏ ਪੁਲਿਸ ਨਾਲ।
ਹੁਣ ਕਿਉਂ ਨਹੀਂ ਛੱਡਦੇ?
ਸਾਡੇ ਕਹੇ ਤੋਂ ਗੇਟ ਨਹੀਂ ਖੋਲ੍ਹਿਆ ਉਹਨਾਂ ਨੇ। ਅਸੀਂ ਗੇਟ ਖੁਲਾਇਆ ਬਾਈ ਉਹਨਾਂ ਤੋਂ, ਹਨਾ? ਹੋ ਗਏ।
ਉੱਥੋਂ ਸਾਦਿਆਂ 200 ਬੰਦਾ ਹੋਰ ਬੈਠੋ ਉੱਥੇ।
ਅਸੀਂ ਪਿੰਡਾਂ ਤੋਂ ਬੁਲਾਉਣੇ, ਕੀ ਗੱਲ ਹੈ ਬਾਈ ਯਾਰ?
ਅਸੀਂ ਗੱਲ ਕਰੀ ਜਾਂਦੇ ਹਾਂ।
ਉਹ ਬਾਈ ਯਾਰ, ਤੁਸੀਂ ਇੱਕ ਮਿੰਟ, ਅਸੀਂ ਉੱਥੇ ਤੁਹਾਨੂੰ ਸੱਦਿਆ ਨਾ ਘੰਟਾ 2 ਘੰਟੇ, ਤੁਸੀਂ ਚਾਰ ਤਿੰਨੇ ਜਣੇ ਲਾਈਵ ਹੋਏ।
ਉਹ ਭਰਾਵਾ, ਲਾਈਵ ਕਿਹੜਾ ਲਾਈਵ? ਮੇਰਾ ਫੋਨ ਹੈ ਨਹੀਂ ਯਾਰ।
ਹੋਏ ਨਹੀਂ ਯਾਰ। ਹੋਇਆ ਨਹੀਂ ਲਾਈਵ? ਸਹੁੰ ਖਾ ਯਾਰ, ਨਹੀਂ ਹੋਇਆ ਯਾਰ।
ਬਾਈ ਯਾਰ, ਤੁਸੀਂ
ਹੋਇਆ।
ਗੱਲ ਤਾਂ ਉਹੀ ਹੈ ਚਾਚਾ, ਸੋਸ਼ਲ ਮੀਡੀਆ ਤੇ ਨਹੀਂ ਯਾਰ, ਇੱਥੇ ਸੋਸ਼ਲ ਮੀਡੀਆ ਦੇ ਲੋਕਾਂ ਨੂੰ।
ਮਸ਼ੀਨਾਂ ਲਿਆਓ, ਮਸ਼ੀਨਾਂ ਲਿਆਓ।
ਚਾਰ ਗੱਡੀਆਂ ਬੁਲਾਈਆਂ।
ਮੇਰੀ ਗੱਲ ਸੁਣ ਲੈ। ਮੈਂ, ਓ ਹੈਲੋ, ਮੈਂ ਸ਼ੰਭੂ ਤੋਂ ਚੱਲ ਕੇ ਆਇਆ, ਮੈਨੂੰ ਇਹ ਪਤਾ ਲੱਗਾ ਵੀ ਪਾਤੜੀਂ ਮਸ਼ੀਨ ਫੜ ਲਈ। ਮੈਂ ਸ਼ੰਭੂ ਸੀਗਾ, ਉੱਥੋਂ ਆਇਆ ਚੱਲ ਕੇ।
ਤੈਨੂੰ ਮੈਂ ਉੱਥੇ ਮੈਂ ਹੀ ਛੱਡ ਕੇ ਆਇਆ ਐਂਬੂਲੈਂਸ।
ਫਿਰ?
ਅਸੀਂ 24 ਘੰਟੇ ਫਿਰਦੇ ਆ ਬਾਈ ਐਂਬੂਲੈਂਸ 'ਚ ਨਾ।
ਬਾਈ ਦਾ ਕੀ
ਲੇਕਿਨ ਇਹ ਨਹੀਂ ਚਾਹੀਦਾ ਬਾਈ।
ਬੜੇ ਭਾਈ, ਆਪਾਂ ਆਪ ਚ ਜਿੱਦਬਾਜ਼ੀ,
ਜਿੱਦਬਾਜ਼ੀ ਨਹੀਂ ਬਾਈ, ਅਸੀਂ ਯਾਰ ਮਰਨ ਨੂੰ ਰੱਖੇ ਹੋਏ ਆ।
ਖੜੇ ਆਪਾਂ।
ਅਸੀਂ ਮਰਨ ਨੂੰ ਰੱਖੇ ਹੋਏ ਆ।
ਨਹੀਂ, ਕਿਉਂ ਰੱਖੇ ਹੋਏ ਆ?
ਉਹ ਇਹ ਸਾਡੇ ਲਵੋਂ ਗੇਅਰ ਮਾਰਿਆ ਇਹਨਾਂ ਨੇ, ਨਾ ਸਾਨੂੰ ਐ ਕਿਹਾ ਵੀ ਜਾਂ ਕੀ ਕਰਨਾ ਤੁਸੀਂ ਨੇ, ਗੇਅਰ ਮਾਰਿਆ, ਚਾਰਾਂ ਨੇ ਆ ਕੇ।
ਮੈਂ ਇਹੀ ਗੱਲ ਨੂੰ ਉਹ ਪਰਾਂ ਕਰ, ਵੀਡੀਓ ਬੰਦ ਕਰ। ਸੁਣ ਲੈ ਯਾਰ, ਗੱਲ ਸੁਣ ਲੈ, ਬਾਰੀ ਨਾਲ ਗੱਲ ਕਰ ਲੈ। ਬਾਈ ਗੱਲ ਕਰਨੀ ਆ ਤਾਂ ਬਾਈ ਯਾਰ, ਜਵਾਬ ਦੇ, ਗੱਲ ਸੁਣ ਲੈ, ਜਵਾਬ ਦੇ ਦੀ ਗੱਲ ਸੁਣ ਲੈ। ਮੈਂ ਸ਼ੰਭੂ ਸੀਗਾ, ਮੈਨੂੰ ਜੇ ਪਤਾ, ਮੈਂ ਕੱਲ ਰਾਤ ਨੂੰ ਸਾਰਿਆਂ ਨੂੰ ਚੇਤੇ ਹੋਣਾ, ਮੈਂ ਵੀਡੀਓ ਪਾਈ ਸੀ, ਮੈਂ ਮਸ਼ੀਨਾਂ ਲਿਆਓ। ਇਹੀ ਵੀਡੀਓ ਪਾਈ ਹੈ ਨਾ ਬਾਈ? ਹਾਂ ਪਾਈ ਹੈ। ਗੱਲ ਜਾਂਦਾ ਯਾਰ, ਜਾਂ ਸੁਣ ਲਓ ਜਾਂ ਅਗਵਾਈ ਕਰ ਲਓ, ਇੱਕ ਗੱਲ ਸੁਣ ਕਰ ਲਓ, ਜਾਂ ਇੱਕ ਪਾਸੇ ਹੋ ਗੱਲ ਕਰ ਲਓ। ਚਲੋ ਮੈਨੂੰ ਇਹ ਪਤਾ ਲੱਗਾ, ਮੈਂ ਸ਼ੰਭੂ ਸੀ ਵੀ ਯਾਰ ਪਾਤੜੀਂ ਮਸ਼ੀਨ ਫੜ ਲਈ। ਮੇਰੀ ਚੱਠੇ ਨਾਲ ਗੱਲ ਹੋਈ, ਕਹਿੰਦਾ ਬਾਈ ਮਸ਼ੀਨ ਲਈ ਆਉਣੇ ਆ। ਇਹਨਾਂ ਨੇ ਵੀਡੀਓ ਵੀ ਪਾਤੀ। ਉਹ ਪਹਿਲਾਂ ਦਿੜਬੇ ਘੇਰ ਲਈ, ਮੁੜ ਕੇ ਪਾਤੜਾਂ ਤੋਂ ਫੜ ਕੇ ਲੈ ਕੇ ਅੱਗੇ ਲੈ ਗਏ ਥਾਣੇ 'ਚ। ਚਲੋ ਮੈਂ ਇੱਥੇ ਆਇਆ, ਇੱਥੋਂ ਹੀ ਇਹੀ ਮੁੰਡਾ ਮੈਨੂੰ ਗਾਹਾਂ ਐਂਬੂਲੈਂਸ ਤੇ ਲੈ ਕੇ ਗਿਆ। ਮੈਂ ਬੋਲ ਕੇ ਵੀ ਆਇਆ ਉੱਥੇ, ਬਲਦੇਵ ਸਿਰਸੇ ਨੂੰ ਡੀਐਸਪੀ ਦਾ ਫੋਨ ਆਇਆ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਮਸ਼ੀਨ ਖੜੀ ਕਰ ਦਿੱਤੀ। ਇੱਥੋਂ ਦਾ ਸਾਡਾ ਕਿਸਾਨ ਆਗੂ ਆ ਨਿਆਲ ਪਿੰਡ।